ਹਾਂਜੀ, ਆਪਾਂ ਗੱਲ ਕਰਦੇ ਹਾਂ ਖਨੌਰੀ ਬਾਰਡਰ ਦੀ, ਜਿੱਥੇ ਕਿ ਕਿਸਾਨਾਂ ਨੇ ਧਰਨਾ ਜਿਹੜਾ ਮੋਰਚਾ ਆਪਣਾ ਲਾਇਆ ਹੋਇਆ। ਵੈਸੇ ਤਾਂ ਉੱਥੇ ਬਹੁਤ ਦੁਨੀਆ ਪਹੁੰਚ ਰਹੀ ਆ, ਲੋਕ ਨੇ ਜਿਹੜੇ ਪੰਜਾਬੀ ਜਾ ਰਹੇ ਨੇਗੇ, ਜਿੱਥੇ ਕਿ ਉੱਥੇ ਆਪਣੇ ਗਾਇਕ ਕਲਾਕਾਰ ਵੀ ਸਾਰੇ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਨਾਲ ਜਿੱਥੇ ਕਿ ਆਪਣਾ ਗਾਇਕ sidhumoosswala ਦੇ ਪਿਤਾ balkaursongh ਵੀ ਖਨੌਰੀ ਬਾਰਡਰ 'ਤੇ ਪਹੁੰਚੇ ਨੇ। ਉਹਨਾਂ ਨੇ ਕਿਸਾਨਾਂ ਦੀ ਹਮਾਇਤ ਕਰਦਿਆਂ ਅਪੀਲ ਕੀਤੀ ਆ ਕਿ ਫਸਲਾਂ ਤੇ ਨਸਲਾਂ ਦੀ ਇਸ ਲੜਾਈ ਦੇ ਵਿੱਚ ਡਟ ਕੇ ਖੜੀਏ। ਤੇ ਬਾਪੂ ਬਲਕੌਰ ਨੇ ਇਹ ਵੀ ਕਿਹਾ ਕਿ ਖਨੌਰੀ ਬਾਰਡਰ ਤੋਂ ਪੰਜਾਬੀਆਂ ਨੂੰ ਪੂਰੀ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਦੇ ਮਸਲੇ ਪੰਜਾਬੀਆਂ ਦੇ ਏਕੇ ਨਾਲ ਹੱਲ ਹੋਣਗੇ। ਜੇ ਆਪਣਾ ਏਕਾ ਨਾ ਹੋਇਆ ਫਿਰ ਕੋਈ ਵੀ ਹੱਲ ਹੋਣ ਦੀ ਗੁੰਜਾਇਸ਼ ਹੈ ਜਿਹੜੀ ਉਹ ਨਹੀਂ ਰਹਿੰਦੀ। ਸੋ ਬੇਨਤੀ ਆ ਵੀ ਆਪਾਂ ਸਾਰਿਆਂ ਨੂੰ ਨਿਸ਼ਾਨੇ ਬਣਾਉਣ ਦੀ ਬਜਾਏ ਸਰਕਾਰ ਨੂੰ ਜਵਾਬਦੇਹ ਬਣਾਈਏ। ਇਹ ਫਸਲਾਂ ਤੇ ਨਸਲਾਂ ਦਾ ਮਸਲਾ ਹੈ, ਆਪਣੇ ਜਰਨੈਲ ਆਗੂਆਂ ਨਾਲ ਖੜੀਏ, ਕਿਸਾਨ ਮਜ਼ਦੂਰ ਦੇ ਸੰਘਰਸ਼ ਨੂੰ ਮਜ਼ਬੂਤ ਕਰੀਏ। ਜਿੱਥੇ ਕਿ ਬਾਪੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਹੋਏ ਨੇ, ਉਹਨਾਂ ਨੂੰ 22-23 ਦਿਨ ਹੋ ਚੁੱਕੇ ਨੇ। ਉਹਨਾਂ ਨੂੰ ਹੁਣ ਖਤਰੇ ਦਾ ਵੀ ਜਿਹੜਾ ਇਨਫੈਕਸ਼ਨ ਦਾ ਜਿਹੜਾ ਉਹ ਫੈਲਣ ਦਾ ਡਰ ਹੋ ਚੁੱਕਿਆ। ਉਹਨਾਂ ਨੂੰ ਹੁਣ ਇੱਕ ਸ਼ੀਸ਼ੇ ਦਾ ਜਿਹੜਾ ਕਮਰਾ ਬਣਾ ਕੇ ਉਹਦੇ ਵਿੱਚ ਰੱਖਿਆ ਜਾ ਰਿਹਾ। ਉਹ ਉਹਨਾਂ ਨੇ ਕਿਹੜਾ ਆਪਣੇ ਇਕੱਲਿਆਂ ਲਈ ਹੈ ਨਾ ਮੋਰਚੇ 'ਤੇ ਬੈਠੇ ਹੋਏ ਨੇ, ਉਹ ਆਪਣੇ ਸਾਰਿਆਂ ਦੇ ਹੀ ਹੱਲਾਂ ਦੇ ਲਈ ਬੈਠੇ ਹੋਏ ਨੇ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਜੁੜਨ ਦੀ ਜ਼ਰੂਰਤ ਹੈ। ਇਸ ਲਈ ਬੇਨਤੀ ਆ ਜੋ ਵੀ ਭੈਣ ਭਾਈ ਜਾ ਸਕਦਾ ਉਹ ਖਨੌਰੀ ਬਾਰਡਰ 'ਤੇ ਪਹੁੰਚੇ। ਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।